ਆਜ਼ਾਦੀ ਦਿਹਾੜਾ ਮਨਾਇਆ ਗਿਆ ਕਾਂਗਰਸ ਪਾਰਟੀ ਵੱਲੋਂ
ਦੇਖੋ, ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਦੇਸ਼ ਦਾ ਅਠੱਤਰਵਾਂ ਆਜ਼ਾਦੀ ਦਿਹਾੜਾ ਆਪਣੇ ਦਫ਼ਤਰ ਵਿੱਚ ਮਨਾਇਆ ਹੈ ਔਰ ਸਾਡੇ ਜ਼ਿਲ੍ਹਾ ਕਾਂਗਰਸ ਦੇ ਸਾਰੇ ਅਹੁਦੇਦਾਰ ਤੇ ਸੀਨੀਅਰ ਲੀਡਰ ਇੱਥੇ ਆਏ ਨੇ। ਅਸੀਂ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਇਹ ਸਾਡੇ ਵੱਡੇ ਵਡੇਰਿਆਂ ਦੀਆਂ ਕੁਰਬਾਨੀਆਂ ਕਰਕੇ ਸਾਨੂੰ ਅੱਜ ਆਹ ਦਿਨ ਵੇਖਣ ਨੂੰ ਮਿਲਿਆ ਹੈ। ਪਰਮਾਤਮਾ ਕਿਰਪਾ ਕਰੇ, ਸਾਡੇ ਦੇਸ਼ ਤੇ ਮਿਹਰ ਭਰਿਆ ਹੱਥ ਰੱਖੇ। ਔਰ ਇਹਦੇ ਨਾਲ ਨਾਲ ਸਾਨੂੰ ਦੇਸ਼ ਦੀ ਪਰਫਾਰਮੈਂਸ ਤੇ ਮਾਯੂਸੀ ਵੀ ਹੈ। ਅੱਜ ਇਹ ਗੱਲਾਂ ਕਰਨ ਵਾਲੀਆਂ ਨਹੀਂ, ਪਰ ਜਿੱਥੇ ਲਾਲ ਕਿਲ੍ਹੇ ਦੀ ਫਸੀਲ ਤੇ ਖੜੋ ਕੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਬੜੇ ਵੱਡੇ ਵੱਡੇ ਵਾਅਦੇ ਕਰਦੇ ਨੇ ਅੱਜ ਦੇ ਦਿਨ, ਪਰ ਸਾਨੂੰ ਇਸ ਗੱਲ ਦੀ ਮਾਯੂਸੀ ਹੈ ਕਿ ਇੱਕ ਸੌ ਚੁਤਾਲੀ ਕਰੋੜ ਦੀ ਆਬਾਦੀ ਵਾਲਾ ਹਿੰਦੁਸਤਾਨ ਓਲੰਪਿਕਸ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੱਧ ਤੋਂ ਵੱਧ ਛੇ ਮੈਡਲ ਲੈ ਕੇ ਆਇਆ ਤੇ ਇੱਕ ਸੌ ਬਤਾਲੀ ਕਰੋੜ ਵਾਲਾ ਚਾਈਨਾ ਸੌ ਮੈਡਲ ਦੇ ਲਾਗੇ ਚਲੇ ਗਿਆ। ਇਹ ਮਤਲਬ ਕਿ ਸਾਡੀ, ਮੈਂ ਸਮਝਦਾ ਕਿ ਟਾਹਰਾਂ ਤੇ ਅਸੀਂ ਬੜੀਆਂ ਮਾਰਦੇ ਹਾਂ, ਸਾਡੀ ਨਾਨ ਪਰਫਾਰਮੈਂਸ ਹੈ। ਖੇਡਾਂ ਪ੍ਰਤੀ ਅਸੀਂ ਬੱਚੇ ਆਪਣੇ ਤਿਆਰ ਨਹੀਂ ਕੀਤੇ, ਉਹਨਾਂ ਨੂੰ ਫੰਡ ਮੁਹੱਈਆ ਨਹੀਂ ਕਰਾਏ, ਉਹਨਾਂ ਨੂੰ ਇਨਫਰਾਸਟ੍ਰਕਚਰ ਨਹੀਂ ਦਿੱਤਾ, ਜਿਹਦੇ ਕਰਕੇ ਸਾਡੀ ਇੰਨੀ ਦੁਰਗਤ ਹੋਈ ਹੈ। ਔਰ ਜਿਹੜੀ ਵਿਨੇਸ਼ ਫੋਗਟ ਆ ਲੜਕੀ ਸਾਡੀ, ਔਰ ਉਹ ਸਾਡੇ ਲੋਕਾਂ ਦੀ ਸਾਜ਼ਿਸ਼ ਕਰਕੇ ਉਹ ਗੋਲਡ ਮੈਡਲ ਜਿੱਤਦੀ ਜਿੱਤਦੀ ਰਹਿ ਗਈ। ਔਰ ਅਸੀਂ ਇਹ ਗੱਲ ਕਹਾਂਗੇ ਕਿ ਦੇਸ਼ ਵਾਸੀਆਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਇਹ ਜੋ ਕੁਝ ਹੈ, ਇਹ ਸਾਡੇ ਪ੍ਰਧਾਨ ਮੰਤਰੀ ਨੂੰ ਪਾਰਲੀਮੈਂਟ 'ਚ ਜਾਂ ਖਲੋ ਕੇ ਕਹਿਣਾ ਚਾਹੀਦਾ ਕਿ ਅਸੀਂ ਖੇਡਾਂ ਵਾਸਤੇ ਕੀ ਕਰਾਂਗੇ। ਜਿਸ ਲੈਵਲ ਤੇ ਇਹ ਮੁਲਕ ਤਿਆਰੀ ਕਰਾਉਂਦੇ ਆਪਣੇ ਬੱਚਿਆਂ ਦੀ, ਕੀ ਅਸੀਂ ਤਿਆਰੀ ਨਹੀਂ ਕਰ ਸਕਦੇ? ਕੀ ਇੱਕ ਸੌ ਚੁਤਾਲੀ ਕਰੋੜ ਦੀ ਆਬਾਦੀ ਵਿੱਚ ਕੋਈ ਐਸੇ ਬੱਚੇ ਨਹੀਂ ਹੈਗੇ ਟੈਲੈਂਟਡ ਕਿ ਜਿਹੜੇ ਇਹ ਸਾਰੇ ਕੁਝ ਕਰ ਸਕਣ? ਮੈਂ ਸਮਝਦਾ ਕਿ ਸਾਡੇ ਸਭਰਾਵਾਂ ਦੇ ਵਿੱਚ ਇੱਕ ਪਰਿਵਾਰ ਨੇ ਆਪਣੇ ਘਰ ਦੇ ਵਿੱਚ ਗਰਾਊਂਡ ਬਣਾ ਕੇ ਬੱਚੇ ਬੱਚੇ ਤਿਆਰ ਕੀਤੇ, ਚਾਰੇ ਬੱਚੇ ਏਸ਼ੀਅਨ ਗੇਮਾਂ 'ਚ ਗਏ, ਉਹਨਾਂ ਵਿੱਚੋਂ ਅੱਜ ਇੱਕ ਲੜਕੀ ਪੰਜਾਬ ਪੁਲਿਸ ਵਿੱਚ ਐਸਪੀ ਦੀ ਭਰਤੀ, ਐਸਪੀ ਦੀ ਨੌਕਰੀ ਕਰ ਰਹੀ ਹੈ। ਸੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇਹ ਸਰਕਾਰ ਨੂੰ ਕੋਈ ਯਤਨ ਕਰਨਾ ਚਾਹੀਦਾ ਹੈ। ਪੰਜਾਬ ਸਰਕਾਰ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਸਾਲ ਜਿਹੜੀਆਂ ਗੱਲਾਂ ਪੰਦਰਾਂ ਅਗਸਤ ਨੂੰ ਕੀਤੀਆਂ ਸੀ, ਉਹਨਾਂ ਵਿੱਚੋਂ ਇੱਕ ਵੀ ਗੱਲ ਨਹੀਂ ਪੂਰੀ ਹੋਈ। ਲੋਕ ਉਹਨਾਂ ਦੀਆਂ ਗੱਲਾਂ ਨੂੰ ਚੁਟਕਲੇ ਸਮਝਦੇ ਆ। ਜਦੋਂ ਕਿ ਆਜ਼ਾਦੀ ਦਿਹਾੜਾ ਜਾਂ ਜਦੋਂ ਕੋਈ ਗੱਲ ਆਉਂਦੀ ਹੈ, ਨਾਲ ਦੀ ਨਾਲ ਜਿੱਥੇ ਮੁੱਖ ਮੰਤਰੀ ਸਾਹਿਬ ਬੋਲਦੇ ਨੇ, ਨਾਲ ਦੀ ਨਾਲ ਜਿਹੜੀਆਂ ਇਹਨਾਂ ਦੀਆਂ ਪੁਰਾਣੀਆਂ ਸਕਿੱਟਾਂ ਨੇ, ਉਹਨਾਂ ਦੀਆਂ ਵੀਡੀਓਜ਼ ਜਾਰੀ ਕਰ ਦਿੰਦੇ ਆ। ਤੇ ਸਾਨੂੰ ਬੜੀ ਸ਼ਰਮ ਆਉਂਦੀ ਹੈ ਕਿ ਸਾਡਾ ਮੁੱਖ ਮੰਤਰੀ ਕਦੇ ਸਿਪਾਹੀ ਬਣ ਕੇ, ਕਦੇ ਨਲਾਇਕ ਸਟੂਡੈਂਟ ਬਣ ਕੇ, ਕਦੇ ਹੌਲਦਾਰ ਬਣ ਕੇ, ਉਹ ਲੋਕਾਂ ਨੂੰ ਇਹੋ ਜਿਹੀਆਂ ਘਟੀਆ ਜਾਂ ਇਹੋ ਜਿਹਾ ਜਾਅਲੀ ਕੋਈ ਲੀਡਰ ਬਣ ਕੇ ਇਹੋ ਜਿਹੀਆਂ ਟਿੱਪਣੀਆਂ ਕਰਦੇ ਆ ਕਿ ਜਿਹੜਾ ਕਿ ਲੋਕ ਮਹਿਸੂਸ ਕਰਦੇ ਕਿ ਸ਼ਾਇਦ ਇਹਨਾਂ ਦੇ ਇਹ ਸਾਰੀਆਂ ਗੱਲਾਂ ਇਹਨਾਂ ਦੇ ਖੂਨ ਵਿੱਚ ਰਚੀਆਂ, ਇਹ ਪੰਜਾਬ ਦੇ ਲੋਕਾਂ ਨੂੰ ਮਜ਼ਾਕ ਮਜੂਕ ਕਰਕੇ ਟਾਈਮ ਕੱਢਣਾ ਚਾਹੁੰਦੇ ਆ। ਔਰ ਸਾਡੇ ਜ਼ਿਲ੍ਹੇ ਦੀ ਇੱਕੋ ਇੱਕ ਯੂਨੀਵਰਸਿਟੀ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਲਾਅ ਯੂਨੀਵਰਸਿਟੀ ਸੀ, ਜਿਹਦਾ ਕਾਂਗਰਸ ਸਰਕਾਰ ਵੇਲੇ ਸ਼ਿਲਾਨਿਆਸ ਹੋਇਆ, ਉਹਦਾ ਕੰਮ ਸ਼ੁਰੂ ਹੋਇਆ, ਇਹ ਸਰਕਾਰ ਨੇ ਉਸ ਯੂਨੀਵਰਸਿਟੀ ਦੀ ਕੰਸਟਰਕਸ਼ਨ ਰੋਕਤੀ ਹੈ।
ਪੀ ਡਬਲਯੂ ਡੀ ਨੇ ਚਿੱਠੀ ਲਿਖ ਕੇ ਸਰਕਾਰ ਨੂੰ, ਉਹ ਟੈਂਡਰ ਵਾਲੇ ਭੱਜ ਗਏ ਨੇ ਟੈਂਡਰ ਛੱਡ ਕੇ। ਪੰਦਰਾਂ ਕਰੋੜ ਰੁਪਈਆ ਲੱਗਿਆ, ਉਹ ਚਾਰ ਦੀਵਾਰੀ ਹੋਈ ਆ, ਥੋੜ੍ਹੀਆਂ ਜਿਹੀਆਂ ਨੀਹਾਂ ਭਰੀਆਂ, ਉਹ ਸਾਰਾ ਕੰਮ ਠੱਪ ਹੋ ਗਿਆ। ਮੈਂ ਸਮਝਦਾ ਕਿ ਸਰਕਾਰ ਦੀ ਪੁੱਛਣਾ ਚਾਹੁੰਦਾ ਹੈ ਕਿ ਜਿਹੜੀ ਸਰਕਾਰ ਦੀ ਐਜੂਕੇਸ਼ਨ ਪਾਲਿਸੀ ਹੈ, ਉਹ ਲੋਕਾਂ ਨੂੰ ਬਰਬਾਦ ਕਰਨ ਵਾਲੀ ਹੈ। ਅੱਜ ਜਦੋਂ ਸਾਡੇ ਪੰਜਾਬ ਦੇ ਨੌਜਵਾਨਾਂ ਦਾ ਧਿਆਨ ਦੁਬਾਰਾ ਪੰਜਾਬ ਵਿੱਚ ਹੋਇਆ, ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਨੌਕਰੀਆਂ ਬੜੀਆਂ ਦਿੱਤੀਆਂ ਨੇ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਜਿਹੜੀ ਪਾਲਿਸੀ ਦੇ ਤਹਿਤ ਤੁਸੀਂ ਨੌਕਰੀਆਂ ਦੇ ਰਹੇ ਹੋ, ਇਹ ਪਾਲਿਸੀ ਪਿਛਲੀ ਕਾਂਗਰਸ ਸਰਕਾਰ ਵੇਲੇ ਦੀ ਹੈ ਕਿ ਓਪਨ ਮੈਰਿਟ ਤੇ ਜਿਹੜੇ ਬੱਚੇ ਮੈਰਿਟ ਤੇ ਆਉਂਦੇ ਆ, ਉਹਨਾਂ ਨੂੰ ਨੌਕਰੀਆਂ ਮਿਲਦੀਆਂ ਨੇ, ਜਿਹੜੇ ਟੈਸਟ ਪਾਸ ਕਰਦੇ ਉਹਨਾਂ ਨੂੰ ਨੌਕਰੀਆਂ ਮਿਲਦੀਆਂ ਨੇ। ਉਹਦੇ ਵਿੱਚ ਕੁਝ ਹਿਮਾਚਲ ਦੇ ਨੇ, ਕੁਝ ਹਰਿਆਣੇ ਦੇ ਨੇ, ਕੁਝ ਰਾਜਸਥਾਨ ਦੇ ਨੇ, ਕੁਝ ਪੰਜਾਬ ਦੇ ਨੇ। ਮੈਂ ਪੁੱਛਣਾ ਚਾਹੁੰਦਾ ਕਿ ਸਾਡੇ ਆ ਜਿਹੜੇ ਜ਼ਿਲ੍ਹੇ ਦੇ ਲੋਕ, ਜਿਹੜੇ ਲੋਕ ਵਿਚਾਰੇ ਔਖੇ ਹੋ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾਂਦੇ ਨੇ, ਜਿਹੜੇ ਪਲੱਸ ਟੂ ਕਰਕੇ ਜਾਂ ਬੀਏ ਵਿੱਚ ਛੱਡ ਕੇ ਜਿਹੜੇ ਵਿਹਲੀ ਦੁਨੀਆ ਤੁਰੀ ਫਿਰਦੀ ਆ, ਕਿ ਉਹਨਾਂ ਵਾਸਤੇ ਕੋਈ ਯੋਜਨਾ ਹੈਗੀ ਆਪਾਂ ਨੂੰ ਨੌਕਰੀਆਂ ਦੇਣ ਦੀ? ਆ ਜਿਹੜੇ ਕਹਿੰਦੇ ਚਾਲੀ ਹਜ਼ਾਰ ਜਾਂ ਪੰਤਾਲੀ ਹਜ਼ਾਰ ਲੋਕਾਂ ਨੂੰ ਨੌਕਰੀ ਦਿੱਤੀ ਹੈ, ਜਿਹੜੇ ਬੱਚੇ ਅੱਜ ਵਿਹਲੇ ਤੁਰੇ ਫਿਰਦੇ ਉਹਨਾਂ ਵਾਸਤੇ ਕੀ ਕੀਤਾ? ਸਾਡੇ ਅਸੀਂ ਜ਼ਿਲ੍ਹੇ ਵਿੱਚ ਕਾਂਗਰਸ ਸਰਕਾਰ ਵੇਲੇ ਡਾਈਟ ਬਣਾਈ, ਪਿਛਲੇ ਢਾਈ ਸਾਲਾਂ ਤੋਂ ਤਿੰਨ ਸਾਲਾਂ ਤੋਂ ਵਿਹਲੀ ਪਈ ਹੈ। ਯੂਨੀਵਰਸਿਟੀ ਦਾ ਕੰਮ ਠੱਪ ਕਰ ਦਿੱਤਾ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਮੈਨ ਦਿੱਲੀ ਤੋਂ ਲਿਆ ਕੇ ਲਾਈ, ਉਹ ਅੱਜ ਛੱਡ ਕੇ ਚਲੀ ਗਈ ਹੈ। ਪੰਜਾਬ ਦਾ ਐਜੂਕੇਸ਼ਨ ਸੈਕਟਰੀ ਪਿਛਲੀ ਜਦੋਂ ਦੀ ਸਰਕਾਰ ਬਣੀ ਛੇ ਵਾਰੀ ਬਦਲ ਚੁੱਕਾ ਹੈ। ਕਿੱਥੋਂ ਆਹੀ ਗੱਲ ਕਰਨੀ ਹੈ? ਸਿਹਤ ਦਾ ਕੋਈ ਜਿਹੜਾ ਹੈਲਥ ਸਿਸਟਮ ਉਹ ਉਹ ਡਗਮਗਾ ਗਿਆ। ਇਹਨਾਂ ਨੇ ਝੂਠੇ ਆਮ ਆਦਮੀ ਕਲੀਨਿਕ ਬਣਾ ਕੇ, ਮੈਂ ਬੇਨਤੀ ਕਰਾਂ ਕਿ ਉੱਥੇ ਹੇਰਾਫੇਰੀ ਕੀਤੀ ਜਾਂਦੀ ਹੈ। ਉੱਥੇ ਕਿਹਾ ਜਾਂਦਾ ਹੈ ਕਿ ਡੇਢ ਕਰੋੜ ਦੋ ਕਰੋੜ ਮਰੀਜ਼ ਨੂੰ ਵੇਖ ਲਿਆ, ਔਰ ਇਹਦੇ ਵਿੱਚ ਵੀ ਬੜੀ ਵੱਡੀ ਹੇਰਾਫੇਰੀ ਹੈ, ਕਿਉਂਕਿ ਹਰ ਮਰੀਜ਼ ਨੂੰ ਵੇਖਣ ਵਾਸਤੇ ਪੰਜਾਹ ਰੁਪਈਏ ਸਰਕਾਰ ਦਿੰਦੀ ਹੈ ਡਾਕਟਰ ਨੂੰ, ਔਰ ਉਹ ਪੈਸੇ ਇਕੱਠੇ ਕਰਨ ਵਾਸਤੇ ਅੱਜ ਇਸ ਮਸਲੇ ਵਿੱਚ ਕਰੋੜਾਂ ਲੋਕਾਂ ਕਰੋੜਾਂ ਰੁਪਈਆ ਜਿਹੜਾ ਉਹਦਾ ਘਪਲਾ ਹੋਇਆ। ਕੋਈ ਉਸ ਆਮ ਆਦਮੀ ਕਲੀਨਿਕ ਦਾ ਲੋਕਾਂ ਨੂੰ ਫਾਇਦਾ ਨਹੀਂ। ਸਾਡੇ ਇਲਾਕੇ ਵਿੱਚ ਜਿਹੜੀਆਂ ਕਲੀਨਿਕਾਂ ਬਣੀਆਂ ਬਿਲਕੁਲ ਫੇਲ ਨੇ। ਉਹਦਾ ਬਣਾਉਣ ਦਾ ਫਾਇਦਾ ਇਹ ਹੋਇਆ ਕਿ ਜਿਹੜਾ ਐਨ ਆਰ ਐਚ ਐਮ ਵੱਲੋਂ ਸੈਂਟਰ ਦਾ ਪੈਸਾ ਪੰਜਾਬ 'ਚ ਆਉਂਦਾ ਸੀ, ਉਹ ਬੰਦ ਹੋ ਗਿਆ। ਉਹ ਚਾਰ ਪੰਜ ਸੌ ਕਰੋੜ ਰੁਪਈਆ ਆਉਂਦਾ ਸੀ, ਜਿਹਦੇ ਨਾਲ ਸਾਡੇ ਹਸਪਤਾਲ ਚੱਲਦੇ ਸੀ, ਜਿਹਦੇ ਨਾਲ ਸਾਡੇ ਹਸਪਤਾਲਾਂ ਵਿੱਚ ਬਹੁਤ ਸਾਰੇ ਕੱਚੇ ਮੁਲਾਜ਼ਮ ਰੱਖੇ ਜਾਂਦੇ ਸੀ, ਕੰਟਰੈਕਟ ਬੇਸ 'ਤੇ ਰੱਖੇ ਜਾਂਦੇ, ਉਹ ਸਾਰਾ ਕੁਝ ਬੰਦ ਹੋ ਗਿਆ। ਔਰ ਜਿਹੜੀਆਂ ਗੱਲਾਂ ਪਿਛਲੀ ਸਰਕਾਰ ਵੇਲੇ ਕਰਦੇ ਸੀ ਕਿ ਮੁੱਖ ਮੰਤਰੀ ਸਾਹਿਬ ਆਪਣੀਆਂ ਫੋਟੋਆਂ ਲਵਾਉਂਦੇ ਆ, ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਫੋਟੋਆਂ ਲਵਾਉਣ ਦਾ ਇੰਨਾ ਸ਼ੌਂਕ ਹੈ। ਮੈਂ ਥੋੜ੍ਹੇ ਦਿਨ ਪਹਿਲਾਂ ਕੁਦਰਤੀ ਏਅਰਪੋਰਟ 'ਤੇ ਚਲੇ ਗਿਆ, ਏਅਰਪੋਰਟ ਦੇ ਜਹਾਜ਼ ਦੇ ਅੰਦਰ ਵੜਨ ਤੱਕ ਫੋਟੋਆਂ ਲੱਗੀਆਂ ਨੇ। ਉੱਥੇ ਜਿਹੜੀ ਜਿਹੜੀ ਉਹ ਜਿਹੜੀ ਕਨਵੇਂਸ ਬੈਲਟ ਤੋਂ ਅਸੀਂ ਆਪਣਾ ਸਮਾਨ ਲੈਂਦੇ, ਉੱਥੇ ਫੋਟੋਆਂ ਲੱਗੀਆਂ ਨੇ। ਘੱਟੋ ਘੱਟ ਪੰਜਾਹ ਬੋਰਡ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦੇ ਉੱਤੇ ਏਅਰਪੋਰਟ 'ਤੇ ਲੱਗੇ ਨੇ। ਕਿੱਡਾ ਕੁ ਸ਼ੌਂਕ ਸਾਨੂੰ ਚੜ੍ਹ ਗਿਆ। ਮੈਂ ਸਮਝਦਾ ਕਿ ਜਿੰਨਾ ਬਜਟ ਅੱਜ ਪਬਲੀਕੇਸ਼ਨ ਤੇ ਪਬਲਿਸਿਟੀ ਤੇ ਲਾਇਆ ਜਾ ਰਿਹਾ ਹੈ, ਜੋ ਉਹਨਾਂ ਬਜਟ ਕਿਤੇ ਪੰਜਾਬ ਦੀ ਸਿਹਤ ਵਿਭਾਗ ਵਾਸਤੇ ਜਾਂ ਪੰਜਾਬ ਦੀ ਐਜੂਕੇਸ਼ਨ ਵਿਭਾਗ ਵਾਸਤੇ ਲਾਇਆ ਹੁੰਦਾ, ਸ਼ਾਇਦ ਕੋਈ ਸਵਰ ਜਾਂਦਾ। ਸੋ ਬਹੁਤ ਕੁਝ ਕਰਨ ਵਾਲਾ ਹੈ। ਅਸੀਂ ਅੱਜ ਸਾਰੇ ਇਕੱਠੇ ਹੋ ਕੇ ਸ਼੍ਰੀ ਰਾਹੁਲ ਗਾਂਧੀ ਜੀ ਦੀ ਤਾਰੀਫ ਕਰਦੇ ਹਾਂ, ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਐਲਓਪੀ ਬਣ ਕੇ ਐਡੇ ਸ਼ਾਨਦਾਰ ਮੁੱਦੇ ਉਠਾਏ ਕਿ ਸਰਕਾਰ ਨੂੰ ਉਹਨਾਂ ਦਾ ਜ਼ਬਾਨ ਬੰਦ ਕਰਾਈ ਹੈ, ਮੂੰਹ ਬੰਦ ਕਰਾਇਆ। ਉਹ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿੱਥੇ ਪੰਜਾਬ ਦੇ ਵਿੱਚ ਕਾਂਗਰਸ ਦਾ ਭਵਿੱਖ ਬੜਾ ਸ਼ਾਨਦਾਰ ਹੈ, ਉੱਥੇ ਦੇਸ਼ ਵਿੱਚ ਵੀ ਲੋਕ ਚਾਹੁੰਦੇ ਆ ਕਿ ਕਾਂਗਰਸ ਨੂੰ ਵਾਗਡੋਰ ਦਿੱਤੀ ਜਾਵੇ, ਕਾਂਗਰਸ ਦੇ ਸਹਿਯੋਗੀਆਂ ਨੂੰ ਵਾਗਡੋਰ ਦਿੱਤੀ ਜਾਵੇ। ਲੋਕ ਭਾਰਤੀ ਜਨਤਾ ਪਾਰਟੀ ਦੀਆਂ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਪਾਲਿਸੀਆਂ ਤੋਂ ਬਹੁਤ ਦੁਖੀ ਨੇ।